ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਂਦੇ ਆ ਅਦਰਕ ਦਾ ਤੇ ਮਿਰਚਾਂ ਦਾ ਅਚਾਰ। ਲਓ ਜੀ, ਇਹ ਬਣਾਵਾਂਗੇ ਤੜਕੇ ਵਾਲਾ ਅਚਾਰ ਆਪਾਂ, ਤੜਕਾ ਲਗਾ ਕੇ। ਤੜਕਾ ਲਗਾ ਕੇ ਮਿੱਠੀ ਮਿਰਚ ਦਾ ਅਚਾਰ ਪਾਵਾਂਗੇ, ਖੱਟ ਮਿੱਠੀ। ਆਏ ਪੁੱਤ, ਆਪਾਂ ਇੱਕ ਮਿਰਚ ਦੇ ਨਾ ਆਪਦੇ ਹਿਸਾਬ ਨਾਲ ਦੋ ਦੋ ਪੀਸ ਹੀ ਕਰਾਂਗੇ। ਖੇਤ ਜਾਂਦੇ ਆ, ਫਿਰ ਬਾਹਲੇ ਬਰੀਕ ਟੁਕੜੇ ਜੇ ਨਾ ਖੇਤ ਠੀਕ ਨਹੀਂ ਰਹਿੰਦੇ। ਇਹ ਸ਼ੱਕਰ ਪਾ ਕੇ ਬਣਾਵਾਂਗੇ ਆਪਾਂ। ਲਓ ਜੀ, ਆਦਾ ਆਪਾਂ ਵਧੀਆ ਧੋ ਸਮਾਰ ਕੇ ਸੁਕਾ ਲਿਆ ਸੀ। ਇਹਨੂੰ ਹੁਣ ਛਿੱਲ ਲਾਂਗੇ। ਜਿਹੜਾ ਇਹਦਾ ਛਿਲਕਾ ਹੋਇਆ ਉਹ ਆਪਾਂ ਸੁਕਾ ਲਾਂਗੇ। ਸੁਕਾ ਕੇ ਚਾਹ ਪੱਤੀ ਦੇ ਵਿੱਚ ਮਿਲਾ ਲਾਂਗੇ। ਸਰਦੀ 'ਚ ਤਾਂ ਫਿਰ ਅਦਰਕ ਵਾਲੀ ਚਾਹ ਵਧੀਆ ਲੱਗਦੀ ਆ। ਇਹਨੂੰ ਵੇਸਟ ਨਹੀਂ ਜਾਣ ਦਿੰਦੇ ਆਪਾਂ ਛਿਲਕੇ ਨੂੰ। ਇਹਨੂੰ ਵੀ ਵਰਤੋਂ 'ਚ ਲਿਆਵਾਂਗੇ ਆਪਾਂ ਨਾਲ ਨਾਲ ਛਿਲਕੇ ਨੂੰ ਵੀ। ਬਸ ਇਹਨੂੰ ਸ਼ਾਮੀਂ ਸੁਕਾ ਲਾਂਗੇ, ਇਹ ਤਾਂ 2 ਦਿਨਾਂ 'ਚ ਹੀ ਸੁੱਕ ਜਾਂਦਾ। ਫਿਰ ਇਹਨੂੰ ਚਾਹ ਪੱਤੀ ਵਾਲੇ ਡੱਬੇ 'ਚ ਹੀ ਮਿਲਾ ਦਿਆਂਗੇ, ਵਿੱਚੇ ਕਰ ਦਿਆਂਗੇ ਮਿਕਸ ਚਾਹ ਪੱਤੀ ਦੇ।
ਆਦਾ ਬਰੀਕ ਕੱਟਣਾ ਹੈ?
ਨਹੀਂ ਜੀ, ਠੀਕ ਜਿਹੇ ਕੱਟਾਂਗੇ ਨਾ, ਬਾਹਲਾ ਬਰੀਕ ਕੁਤਰਾ ਜਿਹਾ ਵੀ ਨਹੀਂ ਕਰਦੇ। ਆਹ ਤਾਂ ਨਾ ਪਲੇਟ ਚੱਕ ਕੇ ਸੁਕਾ ਸੁਕਾ ਲਾਂਗੇ, ਅੱਗੇ ਵਾਂਗੂ ਚਾਹ ਪੱਤੀ 'ਚ ਹੀ ਰਲਾ ਲਾਂਗੇ ਛਿਲਕੇ ਵਾਲੀ। ਵਧੀਆ ਚਾਹ ਚ ਹੁਣ। ਲਓ ਜੀ, ਆਪਣਾ ਅਦਰਕ ਅੱਧਾ ਕਿਲੋ ਸੀ ਜੀ ਇਹ।
ਅੱਧਾ ਕਿਲੋ।
ਕਿਲੋ ਮਿਰਚਾਂ ਸੀਗੀਆਂ ਆਪਣੀਆਂ। ਠੀਕ ਹੈ, ਹੁਣ ਆਪਾਂ ਅਚਾਰ ਪਾਉਂਦੇ ਹਾਂ ਤੜਕੇ ਵਾਲਾ, ਤੜਕਾ ਲਗਾ ਕੇ ਮਿੱਠਾ ਅਚਾਰ।
ਲਓ ਜੀ, ਮਿਰਚਾਂ ਵਾਸਤੇ ਆਪਾਂ ਲੈਤੀ ਹੈ ਸ਼ੱਕਰ, ਸਰੋਂ, ਸੌਂਫ, ਲਸਣ ਤੇ ਅਦਰਕ। ਲਸਣ ਦਾ ਤੜਕਾ ਤਾਂ ਆਪਾਂ ਅਦਰਕ ਲਈ ਵੀ ਰੱਖਾਂਗੇ। ਆਹ ਅਦਰਕ, ਸੌਂਫ, ਸ਼ੱਕਰ, ਇਹ ਸਾਰਾ ਆਪਾਂ ਮਿਰਚਾਂ ਲਈ ਬਣਾਵਾਂਗੇ। ਲਓ ਜੀ, ਪੇਸਟ ਬਣਾ।
ਮਿੱਠੀਆਂ ਮਿਰਚਾਂ ਪਾਉਣੀਆਂ?
ਹਾਂਜੀ, ਮਿੱਠੀਆਂ ਮਿਰਚਾਂ। ਬਾਹਲੀਆਂ ਵੀ ਨਹੀਂ ਮਿੱਠੀਆਂ, ਖੱਟ ਮਿੱਠੀਆਂ ਜਿਹੀਆਂ ਪਾਵਾਂਗੇ। ਅਨੁਸਾਰ ਤੇਲ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਂਦੇ, ਸੁੱਕਣਾ ਹੀ ਰੱਖਾਂਗੇ। ਬਸ ਜਿਹੜਾ ਸਮਾਨ ਸਾਰਾ ਮਿਕਸ ਜਿਹਾ ਹੋ ਜੇ ਵਿੱਚ, ਉਨਾ ਹੀ ਤੇਲ ਪਾਵਾਂਗੇ ਆਪਾਂ। ਹੁਣ ਆਪਾਂ ਇਹਦਾ ਬਣਾਉਂਦੇ ਆ ਪੇਸਟ, ਨਾਲੇ ਅਦਰਕ ਦਾ ਤੇ ਨਾਲੇ ਲਸਣ ਦਾ। ਇਹਨਾਂ ਦਾ ਪੇਸਟ ਬਣਾ ਕੇ ਫਿਰ ਮਿਰਚਾਂ ਦਾ ਅਚਾਰ ਬਣਾਵਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਲਸਣ ਵਾਲਾ ਤੇ ਅਦਰਕ ਵਾਲਾ ਪੇਸਟ ਪਾ ਦਾਂਗੇ। ਲਸਣ ਦੀ ਵਾਸ਼ਨਾ ਹੀ ਬਾਹਲੀ ਸੋਹਣੀ ਆਉਂਦੀ ਆ, ਅਚਾਰ ਵੀ ਬਾਹਲਾ ਸਵਾਦ ਲੱਗਦਾ ਫਿਰ ਮਿਰਚ ਦਾ। ਲਸਣ ਥੋੜਾ ਟਾਈਮ ਲੈ ਜਾਂਦੀ ਹੈ ਭੁੰਨਣ ਲੱਗਿਆ, ਅਦਰਕ ਤਾਂ ਜਲਦੀ ਭੁੱਜ ਜਾਂਦਾ। ਲਓ ਜੀ, ਲਸਣ ਤੇ ਅਦਰਕ ਆਪਣਾ ਭੁੱਜ ਗਿਆ। ਗੈਸ ਆਪਾਂ ਬੰਦ ਕਰਦੇ ਹਾਂ। ਗਰਮ ਦੇ ਵਿੱਚ ਹੀ ਆਪਾਂ ਥੋੜੀ ਜਿਹੀ ਇਹਦਾ ਪਹਿਲਾਂ ਪੇਸਟ ਕੱਢ ਲਈ ਸੀ ਅਦਰਕ ਵਾਸਤੇ। ਅਦਰਕ 'ਚ ਵੀ ਥੋੜਾ ਜਿਹਾ ਲਸਣ ਵਾਲਾ ਪੇਸਟ ਪਾਵਾਂਗੇ ਆਪਾਂ। ਅਦਰਕ ਤਾਂ ਥੋੜਾ ਹੀ, ਅੱਧਾ ਕਿਲੋ ਹੀ ਆ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ। ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਲੂਣ ਮਿਰਚ ਮਿਲਾਉਂਦੇ ਹਾਂ। ਨਹੀਂ ਸ਼ੱਕਰ ਫਿਰ ਚੀੜਾ ਜਿਹਾ ਕਰ ਦੂ ਸਾਰੇ ਨੂੰ, ਜੇ ਗਰਮ ਦੇ ਵਿੱਚ ਸ਼ੱਕਰ ਪਾਤਾ, ਲੂਣ ਪਾਤਾ। ਥੋੜਾ ਜਿਹਾ ਇਹਨੂੰ ਠੰਡਾ ਕਰਕੇ ਨਾ ਫਿਰ ਪਾਉਂਦੇ ਆ। ਲਓ ਜੀ, ਲਓ ਜੀ, ਭਲਵਾਨ ਸਾਹਿਬ ਲਾਗੇ ਸਰੋਂ ਦੜ ਫੜ ਜੀ ਕਰਨ। ਮੈਂ ਕਿਹਾ ਪੀਸ ਦੇ ਲੈ, ਦੜ ਫੜ ਜੀ ਕਰਕੇ ਹੀ ਪਾਵਾਂਗੇ ਮਿਰਚਾਂ 'ਚ, ਇਹ ਜ਼ਿਆਦਾ ਬਰੀਕ ਨਹੀਂ ਕਰਦੇ ਆਪਾਂ ਇਹਨੂੰ, ਕਿਉਂ ਮਿਰਚਾਂ ਭਰਾਂਗੇ ਨਾ ਇਸ ਪੇਸਟ ਨਾਲ, ਭਰ ਕੇ ਮਿਰਚਾਂ ਬਣਾਵਾਂਗੇ ਆਪਾਂ।
ਲਓ ਜੀ, ਲਓ ਜੀ, ਇਹ ਆਪਣਾ ਸਰੋਂ ਦਾ ਪੇਸਟ ਤਿਆਰ ਹੋ ਗਿਆ। ਇਹ ਵੀ ਆਪਾਂ ਨਾਲ ਮਿਲਾ ਲੈਂਦੇ ਹਾਂ ਉਹਦੇ ਵਿੱਚ। ਲਓ ਜੀ, ਸਰੋਂ ਵਾਲਾ ਪੇਸਟ ਵੀ ਆਪਾਂ ਵਿੱਚੇ ਪਾਤਾ। ਹਿਸਾਬ ਨਾਲ ਨਮਕ ਪਾ ਲਾਂਗੇ, ਜਿੰਨਾ ਕੁ ਮਿਰਚਾਂ ਆਪਣੀਆਂ ਵਧੀਆ ਭਰੀਆਂ ਜਾਣ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਅਮਚੂਰਨ ਪਾਊਡਰ। ਹੁਣ ਆਪਾਂ ਮਿਲਾਵਾਂਗੇ ਇਹਦੇ ਵਿੱਚ ਸ਼ੱਕਰ। ਨਮਕ ਤਾਂ ਥੋੜ੍ਹਾ ਤੇਜ਼ ਹੀ ਰੱਖਿਓ ਜੀ, ਫਿਰ ਨਾ ਅਚਾਰ ਖਰਾਬ ਨਹੀਂ ਹੁੰਦਾ। ਜਦੋਂ ਆਪਾਂ ਨਮਕ ਥੋੜ੍ਹਾ ਜਿਹਾ ਘੱਟ ਰੱਖ ਲੈਂਦੇ ਹਾਂ, ਫਿਰ ਅਚਾਰ ਜਲਦੀ ਖਰਾਬ ਹੋ ਜਾਂਦਾ। ਲੋੜ ਅਨੁਸਾਰ ਬਸ ਆਪਦੇ ਹਿਸਾਬ ਜੇ ਨਾਲ ਹਲਦੀ ਪਾ ਲਾਂਗੇ। ਵਾਹਿਗੁਰੂ। ਬਾਸ਼ਨਾ ਦੇਖ ਕਿੱਡੀ ਸੋਹਣੀ ਆਉਣ ਲੱਗੀ ਨਾ ਲਸਣ ਦਾ ਕਰਕੇ। ਆਪਾਂ ਹੀ ਸਾਰੀਆਂ ਮਿਰਚਾਂ ਭਰ ਕੇ ਹੀ ਪਾ ਦਿਆਂਗੇ। ਆ ਲਓ ਜੀ, ਮਿਰਚਾਂ ਦਾ ਅਚਾਰ ਤਾਂ ਆਪਣਾ ਹੋ ਗਿਆ ਕੰਪਲੀਟ। ਤੁਸੀਂ ਵੀ ਇੱਕ ਵਾਰੀ ਲਸਣ ਦਾ ਤੇ ਅਦਰਕ ਦਾ ਪੇਸਟ ਬਣਾ ਕੇ, ਤੜਕਾ ਲਾ ਕੇ, ਅਚਾਰ ਪਾ ਕੇ ਦੇਖਿਓ, ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦ ਬਣਦਾ ਹੈ। ਅਦਰਕ ਤੇ ਸ਼ੱਕਰ ਇਹ ਪਾ ਕੇ ਨਾ ਜ਼ਰੂਰ ਟਰਾਈ ਕਰਕੇ। ਉਹ ਤੋਂ ਪਹਿਲਾਂ ਦਿਖਾ ਆਪਾਂ ਤੇਲ ਜ਼ਿਆਦਾ ਨਹੀਂ ਪਾਉਂਦੇ ਹੁੰਦੇ, ਕਿਉਂਕਿ ਮਿਰਚ ਦਾ ਅਚਾਰ ਤਾਂ ਆਪਾਂ ਨਾਲ ਦੀ ਨਾਲ ਹੀ ਖਾ ਲੈਂਦੇ ਹਾਂ ਜੀ। ਆ ਲਓ ਜੀ, ਲਓ ਜੀ, ਤੇ ਅਦਰਕ ਵਾਸਤੇ ਆਪਾਂ ਤੇਲ ਲੈ ਲਿਆ। ਲਓ ਜੀ, ਅਦਰਕ ਵਾਸਤੇ ਆਪਾਂ ਲੈਤਾ ਲੋੜ ਅਨੁਸਾਰ ਨਮਕ, ਹਲਦੀ, ਅਦਰਕ ਤੇ ਲਸਣ ਦਾ ਪੇਸਟ, ਲਾਲ ਮਿਰਚ ਤੇ ਅੰਬਚੂਰਨ ਪਾਊਡਰ। ਲਓ ਜੀ, ਗਰਮ ਹੋ ਗਿਆ ਤੇਲ ਆਪਣਾ, ਗਰਮ ਹੋ ਗਿਆ। ਹੁਣ ਇਹਦੇ ਵਿੱਚ ਇਹ ਮਿਲਾ ਦਿਆਂਗੇ ਆਪਾਂ। ਇਹਨੂੰ ਬੰਦ ਕਰ ਦਿਆਂਗੇ ਗੈਸ ਨੂੰ। ਲਓ ਜੀ, ਇਹਦੇ ਵਿੱਚ ਹੀ ਪਾ ਕੇ ਅਦਰਕ ਹਿਲਾ ਦਿਆਂਗੇ ਆਪਾਂ। ਇੱਕ ਡਲੀ ਰਹਿ ਗਈ ਵਿੱਚ। ਇਹ ਤਾਂ ਭਾਵੇਂ ਹੁਣੇ ਹੀ ਖਾ ਲਓ, ਅਦਰਕ ਦਾ ਅਚਾਰ ਤਾਂ ਤਿਆਰ ਹੀ ਹੈ। ਆ ਲਓ ਜੀ, ਅਦਰਕ ਦਾ ਅਚਾਰ ਵੀ ਆਪਣਾ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਪਾ ਲਾਂਗੇ ਡੱਬੀ ਦੇ ਵਿੱਚ। ਲਓ ਜੀ, ਇਹ ਜਦੋਂ ਥੋੜਾ ਜਿਹਾ ਠੰਡਾ ਹੋ ਗਿਆ ਨਾ, ਕਿਉਂ ਆਪਾਂ ਗਰਮ ਤੇਲ ਦੇ ਵਿੱਚ ਹੀ ਪਾਤਾ ਸੀ ਨਾ ਹਲਦੀ, ਨਮਕ, ਮਿਰਚ, ਫਿਰ ਉਹਨੂੰ 5 ਕੁ ਮਿੰਟਾਂ ਲਈ ਠੰਡਾ ਹੋਣ ਲਈ ਰੱਖਤਾ ਸੀ। ਫਿਰ ਹੁਣ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਡੱਬੀ 'ਚ ਪਾ ਲਿਆ। ਲਓ ਜੀ। ਲਓ ਜੀ, ਅਦਰਕ ਦਾ ਤੇ ਮਿਰਚਾਂ ਦਾ ਅਚਾਰ ਤਿਆਰ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ। ਲਓ ਜੀ।